ਮੋਹਕਮਪੁਰੇ।
ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਅਧੀਨ ਅੱਜ ਅੰਮ੍ਰਿਤਸਰ ਵਿੱਚ ਇੱਕ ਹੋਰ ਵੱਡੀ ਕਾਰਵਾਈ ਕੀਤੀ ਗਈ। ਥਾਣਾ ਮੋਹਕਮਪੁਰਾ ਇਲਾਕੇ 'ਚ ਨਸ਼ਾ ਤਸਕਰ ਸੰਨੀ ਗੁੱਲਾ ਦੇ ਘਰ ਨੂੰ ਪੁਲਿਸ ਅਤੇ ਨਗਰ ਨਿਗਮ ਨੇ ਮਿਲ ਕੇ ਢਾਹ ਦਿੱਤਾ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਸੰਨੀ ਗੁੱਲਾ ਉੱਤੇ ਅੱਠ ਮਾਮਲੇ ਦਰਜ ਹਨ, ਜਿਸ ਵਿੱਚ ਚਾਰ ਮਾਮਲੇ N D P S act ਅਧੀਨ, ਦੋ ਇਰਾਦਾ ਕਤਲ ਅਤੇ ਹੋਰ ਦੋ ਗੰਭੀਰ ਮਾਮਲੇ ਸ਼ਾਮਿਲ ਹਨ। ਸੰਨੀ ਗੁੱਲਾ ਇਸ ਵੇਲੇ ਭਗੌੜਾ ਹੈ ਅਤੇ ਪੁਲਿਸ ਵੱਲੋਂ ਉਸ ਦੀ ਤਲਾਸ਼ ਕੀਤੀ ਜਾ ਰਹੀ ਹੈ। Fire news ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।
ਇਲਾਕੇ 'ਚ ਮਕਾਨ ਢਾਣਾ ਹੈ, ਕੀ ਕਹਿਣਾ ਚਾਹੁੰਦੇ ਹੋ?
ਸਰ, ਇਹਦੇ ਵਾਸਤੇ ਮੇਰੇ ਸੀਨੀਅਰ ਦੱਸਣਗੇ, ਅਸੀਂ ਬਿਲਡਿੰਗ ਡਿਪਾਰਟਮੈਂਟ ਹੈਗੇ ਹਾਂ।
ਇਹ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜੋ ਹੈਗੇ ਆਰਡਰ ਹੋਏ ਆ, ਉਹਦੇ ਨਸ਼ਿਆਂ ਵਿਰੁੱਧ ਜਿਹੜੀਆਂ ਕਾਰਵਾਈਆਂ ਚੱਲਣ ਦੀਆਂ, ਉੱਤੇ ਅਸੀਂ ਅੱਜ ਕਾਰਵਾਈ ਜਿਹੜੀ ਹੈਗੀ ਕਰਨ ਆਏ।
ਕਿਹੜੀ ਜਗ੍ਹਾ ਤੇ ਆਏ ਹੋ?
ਇਹ ਅਸੀਂ ਆਏ ਆ ਜੀ ਹੰਸਲੀ ਰੋਡ ਤੇ ਮੋਹਕਮਪੁਰੇ ਵਿਖੇ ਆਏ ਤੇ ਇਸ ਕਰਕੇ ਉਹ ਕਾਰਵਾਈ ਕੀਤੀ ਜਾ ਰਹੀ।
ਹਾਂਜੀ। ਕਿਸ ਕਿਸ ਵਿਅਕਤੀ ਦਾ ਮਕਾਨ ਹੈ ਜਿਹਨੂੰ ਢਾਇਆ ਜਾ ਰਿਹਾ?
ਇਹ ਜਿਹੜਾ ਹੈਗਾ ਵਾ ਸੰਨੀ ਗੁੱਲੇ ਦਾ ਨਾਮ ਦਾ ਹੈਗਾ।
ਇਹ ਨਸ਼ਾ ਵਗੈਰਾ ਵੇਚਦਾ ਸੀ?
ਹਾਂ, ਨਸ਼ਾ ਵਾਲਾ ਪੁਲਿਸ ਨੇ ਕਿਹਾ ਕਿ ਇਹ ਨਸ਼ਾ ਵੇਚਦਾ।
ਅੱਛਾ, ਤੇ ਤੁਸੀਂ ਤੁਹਾਡਾ ਡਿਪਾਰਟਮੈਂਟ ਕਿਹੜਾ?
ਕਿੰਨੇ
ਸਾਡਾ ਬਿਲਡਿੰਗ ਡਿਪਾਰਟਮੈਂਟ।
किन
ਤੇ ਕੀ ਨਾਂ ਤੁਹਾਡਾ ਜੀ?
ਰਮਨ ਕੁਮਾਰ।
कितने इसके ऊपर पर्चे थे पहले?
ਇਹ ਪੁਲਿਸ ਡਿਪਾਰਟਮੈਂਟ ਦੱਸ ਸਕਦਾ ਸਾਰੀ ਗੱਲ।
नहीं, आप बिल्डिंग ढा रहे हो, आपको कुछ दिया होगा।
ਹਾਂ, ਅਸੀਂ ਤੇ ਸ਼ਿਕਾਇਤ ਪ੍ਰਾਪਤ ਹੋਈ ਸੀ, ਉਹਦੇ ਸਿਲਸਿਲੇ ਦੇ ਵਿੱਚ ਹੀ ਅਸੀਂ ਜਿਹੜੀ ਇਹ ਕਾਰਵਾਈ ਕਰ
ਠੀਕ।
ਕਿੰਨੇ ਇਹਨਾਂ ਦੇ ਬਿਲਡਿੰਗਾਂ ਆਈਆਂ ਹੈ?
ਬਿਲਡਿੰਗਾਂ ਤੇ ਇੱਕ ਹੀ ਦਿਖਾਈ ਇਹਨਾਂ ਨੇ ਪਹਿਲਾਂ, ਜਿਹੜੀ ਸਾਨੂੰ ਸ਼ਿਕਾਇਤ ਮਿਲੀ ਸੀ, ਉਹਦੇ ਸਿਲਸਿਲੇ ਦੇ ਵਿੱਚ ਹੀ ਸਾਨੂੰ ਆਰਡਰ ਹੋਏ ਤੇ ਉਹ ਅਸੀਂ ਜਿਹੜਾ ਹੈਗੇ ਅੱਜ ਕਾਰਵਾਈ ਕਰ ਰਹੇ।
ਠੀਕ।
ਠੀਕ।
ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਅ, ਦੀ ਜੰਗ ਛੇੜੀ ਹੋਈ ਹੈ ਪੰਜਾਬ ਦੇ ਵਿੱਚ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਬਹੁਤ ਸਾਰੇ ਆ ਐਨਫੋਰਸਮੈਂਟ ਡਰਾਈਵ ਦੇ ਵਿੱਚ ਰਿਕਵਰੀਜ਼ ਕੀਤੀਆਂ ਗਈਆਂ ਔਰ ਵੱਡੀਆਂ ਬਿਗ ਫਿਸ਼, ਜਿਹਨੂੰ ਬਿਗ ਸਮਗਲਰਸ ਕਹਿੰਦੇ, ਉਹ ਬੜੇ ਫੜੇ ਗਏ ਆ। ਔਰ ਕਾਫੀ ਮਾਤਰਾ 'ਚ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਤਕਰੀਬਨ ਨੱਬੇ ਕਿਲੋ ਤੋਂ ਉੱਪਰ ਹੀਰੋਇਨ ਹੋ ਚੁੱਕੀ ਹੈ ਪਹਿਲੀ ਜਨਵਰੀ ਤੋਂ ਹੁਣ ਤੱਕ। ਇਸ ਤੋਂ ਇਲਾਵਾ ਡਰੱਗ ਮਨੀ ਵੀ ਤਕਰੀਬਨ ਅਸੀਂ ਅ, ਕਾਫੀ ਅ, ਦਿਨਾਂ 'ਚ ਅ, ਅ, ਪਹਿਲੀ ਜਨਵਰੀ ਤੋਂ ਹੁਣ ਤੱਕ ਫੜੀ ਹੈ ਔਰ ਤੁਹਾਡੇ ਨਾਲ ਟਾਈਮ ਟੂ ਟਾਈਮ ਸ਼ੇਅਰ ਕਰਦੇ ਰਹਿੰਦੇ ਆ। ਇਸ ਤੋਂ ਇਲਾਵਾ ਜਿਹੜੇ ਬਹੁਤ ਸਾਰੇ ਐਡਿਕਟਸ ਵੀ ਅ, ਜਿਹੜੇ ਗਵਰਨਮੈਂਟ ਦੀ ਪਾਲਿਸੀ ਦੇ ਮੁਤਾਬਕ ਪੁਲਿਸ ਵੱਲੋਂ ਵੀ ਦਾਖਲ ਕਰਾਏ ਜਾ ਰਹੇ ਡੀ ਐਡਿਕਸ਼ਨ ਸੈਂਟਰ ਤੇ ਓਟ ਸੈਂਟਰ ਦੇ ਵਿੱਚ, ਔਰ ਚੌਂਹਠ ਏ ਦੇ ਵਿੱਚ ਵੀ ਉਹੋ ਜਿਹੇ ਲੋਕ ਜਿਹੜੇ ਆ, ਜਿਹੜੇ ਆਪ- ਨਸ਼ਾ ਛੱਡਣਾ ਚਾਹੁੰਦੇ ਆ ਪਰ ਉਹਨਾਂ ਨੇ ਕ੍ਰਾਈਮ ਕੀਤਾ ਹੈ, ਉਹਦੇ ਜਿਹੜੀ ਪ੍ਰੋਵੀਜ਼ਨ ਹੈ ਚੌਂਹਠ ਏ ਦੀ, ਉਹਦੇ ਤਹਿਤ ਵੀ ਅਸੀਂ ਲੋਕਾਂ ਦੀ ਕੰਸੈਂਟ ਲੈ ਕੇ ਮੈਜਿਸਟ੍ਰੇਟ ਸਾਹਿਬ ਕੋਲ ਤੋਂ ਉਹਨਾਂ ਨੂੰ ਦਾਖਲ ਕਰਾਈਦਾ, ਇਲਾਜ ਕਰਾਈਦਾ। ਸੋ ਉਹਦੇ ਨਾਲ ਤਾਂ ਕਿ ਸਮਾਜ ਦੇ ਵਿੱਚੋਂ ਅਸੀਂ ਨਸ਼ਾ ਬਿਲਕੁਲ ਮੁਕਤ ਕਰਨਾ ਹੈ। ਇਹਦੇ 'ਚ ਜਿਹੜਾ ਅ, ਇਸ ਤੋਂ ਇਲਾਵਾ ਡੈਮੋਲੀਸ਼ਨ ਡਰਾਈਵ ਜਿਹੜੀ ਹੈ, ਉਹ ਵੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਪਿਛਲੇ ਕਾਫੀ ਸਮੇਂ ਤੋਂ ਚੱਲ ਰਹੀ ਹੈ ਗਵਰਨਮੈਂਟ ਦੀ ਡਾਇਰੈਕਸ਼ਨਸ ਤੇ।
ਅੱਜ ਆਪਾਂ ਤੁੰਗਪਾਈ ਬਟਾਲਾ ਦੇ ਵਿੱਚ ਥਾਣਾ ਮੋਹਕਮਪੁਰੇ ਦੇ ਏਰੀਏ 'ਚ ਖੜੇ ਆ। ਇਹ ਸਨੀ ਏਲੀਅਸ ਗੁੱਲਾ, son of Bittu Singh, house number ਤੀਹ ਸੌ ਤੇਤੀ, ਤੁੰਗਪਾਈ ਬਟਾਲਾ ਰੋਡ, ਅੰਮ੍ਰਿਤਸਰ। ਇਹ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇਲੀਗਲ ਹੋਣ ਕਰਕੇ ਉਹਦੀ ਜਿਹੜੀ ਹੈ ਡੈਮੋਲੀਸ਼ਨ ਕੀਤੀ ਜਾ ਰਹੀ ਹੈ। ਪੁਲਿਸ ਸਾਡੇ ਤੋਂ ਮੰਗੀ ਗਈ ਸੀ, ਉਹ ਅਸੀਂ ਦਿੱਤੀ ਹੈ, ਅਸੀਂ ਸਾਰੇ ਹਾਜ਼ਰ ਹਾਂ। ਸੋ ਉਹਦੇ ਨਾਲ ਲੋਕਾਂ ਦੇ ਵਿੱਚ ਬੜਾ ਕਲੀਅਰ ਮੈਸੇਜ ਜਾਂਦਾ, ਕਿਉਂਕਿ ਜਿਹੜਾ ਇਹ ਬੰਦਾ ਬੜਾ ਨੋਟੋਰੀਅਸ ਡਰੱਗ ਸਪਲਾਇਰ ਹੈ, ਪੁਰਾਣਾ ਸਮਗਲਰ ਹੈ। ਇਹਦੇ ਖਿਲਾਫ ਸੱਤ ਮੁਕੱਦਮੇ ਦਰਜ ਨੇ ਵੱਖ-ਵੱਖ ਥਾਣਿਆਂ 'ਚ, ਮੋਹਕਮਪੁਰੇ 'ਚ, ਇਸਲਾਮਾਬਾਦ 'ਚ। ਤੇ ਪਹਿਲਾਂ ਇਹਦੇ ਖਿਲਾਫ ਅਟੈਂਪਟ ਟੂ ਮਰਡਰ ਦਾ ਸੀ, ਫਿਰ ਜੇਲ੍ਹ ਦੇ ਵਿੱਚ ਪ੍ਰਿਜ਼ਨ ਐਕਟ ਦਾ ਹੈ, ਉਸ ਤੋਂ ਬਾਅਦ ਲੜਾਈ ਝਗੜੇ ਦਾ ਹੈ ਮੋਹਕਮਪੁਰੇ ਦਾ। ਉਸ ਤੋਂ ਬਾਅਦ ਚਾਰ ਮੁਕੱਦਮੇ ਜਿਹੜੇ ਹੈ ਐਨਡੀਪੀਐਸ ਐਕਟ ਦੇ ਇਹਦੇ ਖਿਲਾਫ ਦਰਜ ਨੇ। ਹੁਣ ਵੀ ਇਹ ਵਾਂਟਡ ਹੈ, ਭੱਜਿਆ ਹੋਇਆ, ਤੇ ਇਹਦੀ ਜਿਹੜੀ ਸਾਰੀ ਲੀਗਲ ਫਾਰਮੈਲਿਟੀ ਕਰਕੇ ਕੰਪਲੀਟ ਕੀਤੀ ਜਾ ਰਹੀ ਹੈ। ਔਰ ਲੋਕਾਂ ਦੇ ਵਿੱਚ, ਜਿਵੇਂ ਤੁਸੀਂ ਆਪ ਦੇਖਿਆ ਤੇ ਸੁਣਿਆ, ਇਸ ਗੱਲ ਦੀ ਬੜੀ ਸ਼ਲਾਘਾ ਹੈ ਕਿ ਗਵਰਨਮੈਂਟ ਜਿਹੜੀ ਹੈ ਐਕਟ ਕਰ ਰਹੀ ਹੈ, ਜਿਹੜੇ ਲੋਕਾਂ ਨੇ ਇਲ ਗੋਟਨ ਤੇ ਡਰੱਗ ਮਨੀ ਨਾਲ ਗਲਤ ਪ੍ਰਾਪਰਟੀਆਂ ਬਣਾਈਆਂ। ਸੋ ਮੈਂ ਇਹਦੇ 'ਚ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਤੁਹਾਡੇ ਰਾਹੀਂ ਕਿ ਜਿਹੜੇ ਵੀ ਸਾਡੇ ਬੱਚੇ ਡਰੱਗ ਛੱਡਣਾ ਚਾਹੁੰਦੇ ਨੇ, ਕਾਨੂੰਨ ਅਨੁਸਾਰ ਆਪਣੇ ਕੋਲ ਪ੍ਰੋਵੀਜ਼ਨ ਹੈਗਾ ਇਲਾਜ ਵਾਸਤੇ, ਗਵਰਨਮੈਂਟ ਨੇ ਡੀ ਐਡਿਕਸ਼ਨ ਸੈਂਟਰ ਖੋਲ੍ਹੇ ਨੇ। ਉਹ ਆਪਣਾ ਇੱਕ ਗੰਦਾ ਰਸਤਾ ਛੱਡ ਕੇ, ਗੰਦੀ ਆਪਣੀ ਕੰਪਨੀ ਛੱਡ ਕੇ ਸਾਹਮਣੇ ਆਉਣ, ਬੜੀ ਹਮਦਰਦੀ ਨਾਲ ਉਹਨਾਂ ਦਾ ਇਲਾਜ ਕਰਾਇਆ ਜਾਏਗਾ, ਕਿਉਂਕਿ ਇੱਕ ਤਰ੍ਹਾਂ ਦੇ ਸਾਡੇ ਪੇਸ਼ੈਂਟ ਨੇ ਜਿਹੜੇ ਲੋਕ ਨਸ਼ੇ ਨਾਲ ਗ੍ਰਸਤ ਹੋ ਚੁੱਕੇ ਆ, ਸਪੈਸ਼ਲੀ ਸਾਡੇ ਨੌਜਵਾਨ ਵੀ। ਤੋ ਅਸੀਂ ਸਾਰੇ ਜਿੱਥੇ ਸਖਤੀ ਹੈ ਪੂਰੀ ਇਨਫੋਰਸਮੈਂਟ ਤੇ, ਉੱਥੇ ਜਿਹੜਾ ਬੰਦਾ ਛੱਡਣਾ ਚਾਹੁੰਦਾ ਉਹਦੀ ਹਮਦਰਦੀ ਨਾਲ ਇਲਾਜ ਕਰਾਏਗੀ ਗੌਰਮੈਂਟ।
ਭੁੱਲਰ ਸਾਹਿਬ, ਜਿਹੜੇ ਮਕਾਨ ਨੇ ਇਹਨਾਂ ਨੂੰ ਆਪਣੇ ਕਬਜ਼ੇ 'ਚ ਲੈ ਕੇ ਜੇ ਮਾਲਖਾਨੇ 'ਚ ਵਰਤੇ ਜਾਏ ਤਾਂ ਕੀ ਸਹੀ ਨਹੀਂ ਜੀ?
ਦੇਖੋ ਭਾਈ ਸਾਹਿਬ, ਇਹ ਕਾਨੂੰਨ ਦੀਆਂ ਗੱਲਾਂ ਨੇ, ਮੈਂ ਇਹਦੇ ਬਾਰੇ ਨਹੀਂ ਕਮੈਂਟ ਕਰ ਸਕਦਾ, ਕਿਉਂਕਿ ਮਿਊਨਿਸਪਲ ਕਾਰਪੋਰੇਸ਼ਨ ਇਹਦੀ ਐਕਚੁਅਲੀ ਇਨਫੋਰਸਮੈਂਟ ਏਜੰਸੀ ਆ, ਕਸਟੋਡੀਅਨ ਉਹ ਨੇ, ਕਿਉਂਕਿ ਪਰਮਿਸ਼ਨ ਉਹਨਾਂ ਤੋਂ ਲਈ ਜਾਣੀ ਹੁੰਦੀ ਹੈ। ਸਾਡੇ ਤੋਂ ਪੁਲਿਸ ਇਮਦਾਦ ਮੰਗੀ ਗਈ ਸੀ, ਅਸੀਂ ਉਹਦੇ ਤੇ ਮੌਕੇ ਤੇ ਆ ਕੇ ਅੱਜ ਇਮਦਾਦ ਦਿੱਤੀ ਹੈ ਤੇ ਤੁਹਾਡੇ ਸਾਹਮਣੇ ਇਹ ਬੜਾ ਕਲੀਅਰ ਮੈਸੇਜ ਆ ਰਿਹਾ। ਔਰ ਜਦੋਂ ਇਹ ਲੋਕੀ ਬਾਕੀ ਵੀ ਦੇਖਦੇ ਨੇ ਤੇ ਉਹਨਾਂ ਨੂੰ ਵੀ ਇਸ ਗੱਲ ਦੀ ਸਮਝ ਆਉਂਦੀ ਹੈ ਕਿ ਅਸੀਂ ਛੁਪ ਛੁਪਾ ਕੇ ਜੇ ਕਾਲਾ ਧਨ ਨਾਲ ਜਾਂ ਮਾੜੇ ਡਰੱਗ ਨਾਲ ਇਹੋ ਜਿਹਾ ਕੰਮ ਕਰਾਂਗੇ ਤਾਂ ਉਹਦਾ ਅੰਜਾਮ ਹਸ਼ਰ ਇਹੀ ਹੋਏ।
ਸਰ, ਸੰਨੀ ਦੇ ਨਾਲ ਹੋਰ ਵੀ ਕੋਈ ਹੈਗਾ
ਸਰ, ਹੋਰ ਵੀ ਮਕਾਨ ਹੈਗੇ ਸਰ ਏਰੀਏ ਚ, ਹੋਰ ਵੀ ਹੈਗੇ ਉੱਥੇ ਡੀਲ?
ਨਹੀਂ, ਅੱਜ ਇਹੀ ਡੈਮੋਲੀਸ਼ਨ ਹੈਗੀ ਹੈ ਜੀ।
ਨਸ਼ੇ ਦਾ ਕਾਰੋਬਾਰ ਕਰ?
ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਸਾਨੂੰ ਇੱਕੋ ਜਗ੍ਹਾ ਮੰਗੀ ਗਈ ਸੀ ਫੋਰਸ, ਤੇ ਉਹ ਤੇ ਕਾਰਵਾਈ ਅਸੀਂ ਕਰਵਾ।
ਸਰ, ਲੋਕਾਂ ਦਾ ਕਿੱਦਾਂ ਦਾ ਸਹਿਯੋਗ ਮਿਲ ਰਿਹਾ ਹੈ? ਲੋਕੀ ਆ ਰਹੀਆਂ ਨੇ ਸ਼ਿਕਾਇਤਾਂ ਤੁਹਾਡੇ ਕੋਲ, ਜਿਹੜਾ ਇੱਕ WhatsApp number government ਵੱਲੋਂ ਜਾਰੀ ਕੀਤਾ ਗਿਆ ਹੈ ਕਿ?
ਬਿਲਕੁਲ ਜੀ, ਸੇਫ ਪੰਜਾਬ ਔਰ ਸਾਡੀ ਲੋਕਲ ਡਰੱਗ ਹੈਲਪਲਾਈਨ ਤੇ ਬਹੁਤ ਸਾਰੀਆਂ ਟਿਪਸ ਆ ਰਹੀਆਂ, ਔਰ ਮੈਂ ਜਾਣ ਕੇ ਤੁਹਾਨੂੰ ਇਹ ਖੁਸ਼ੀ ਹੋਏਗੀ, ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਬਹੁਤ ਸਾਰੇ ਉਹਨਾਂ ਚੋਂ ਕਨਵਰਟ ਵੀ ਹੋ ਰਹੀਆਂ ਐਫ ਆਈ ਆਰ, ਔਰ ਕੁਝ ਚਲੋ ਦੋ ਚਾਰ ਪੰਜ ਪਰਸੈਂਟ ਕਿਸੇ ਨਿੱਜੀ ਰੰਜਿਸ਼ ਨਾਲ।